ਕੇ ਪਾਣੀ ਵੀ ਨਹੀਂ ਲਾਇਆ, ਸਾਡਾ ਹੱਕ ਬਣਦਾ ਸਗੋਂ ਕਣਕ ਤੇਰੇ ਕੋਲ ਲੈਣ ਦਾ।
ਅੱਛਾ ਜੀ, ਲਿਆਓ ਉਰੇ।
ਆਹੋ,
ਕਿਉਂ ਬਈ?
ਮੈਂ ਅਠਾਈ ਸੌ ਕਿਹਾ ਹੀ ਨਹੀਂ।
ਹਾਂ, ਆਪ ਤੂੰ ਤਿੰਨ ਮਣ ਦੇਣੀ
ਪੰਜੀ ਸੌ ਨਾਲ ਹਿਸਾਬ ਲੈ ਲਾ, ਚੁਕਾ ਦੇ ਜਿੰਨੀ
ਤੁਸੀਂ
ਤੇ ਅਠੱਤੀ ਸੌ
ਨਗਦ
ਅਠਾਈ ਸੌ ਲਵੋ,
ਮੰਗਣ ਡਿਆ ਹੈ।
ਨਗਦ।
ਤੁਸੀਂ ਅਠਾਈ ਸੌ ਲਵੋ।
ਭਾਵੇਂ ਮੈਨੂੰ ਆ ਮੋਬਾਈਲ ਵੇਚ ਕੇ ਪੈਸੇ ਨਾ ਦੇਣੇ ਪੈਣ, ਤੈਨੂੰ ਪੈਸੇ ਦੇਣਾ, ਲੱਖ ਰੁਪਈਆ ਚੁੱਕ ਨਹੀਂ ਨਗਦ ਸਾਰੀ ਕਣਕ।
ਨਹੀਂ ਨਹੀਂ, ਤੁਸੀਂ ਪੰਜ ਲੱਖ ਚੁੱਕੋ ਸਾਰੀ।
ਬਕਾਇਆ ਜਦੋਂ ਕਣਕ ਦਾ ਟਾਈਮ ਆਏਗਾ ਤੇਰੇ ਕੋਲ ਲਵਾਂਗੇ। ਜਾ। ਲਓ ਜੀ, ਟਾਈਮ ਹੋ ਗਿਆ ਆਪਣਾ ਹੁਣ ਪੱਠੇ ਪਾਉਣ ਦਾ ਤੇ ਚਾਚੇ ਹੋਣੀ ਪਾਉਂਦੇ ਨੇ ਪੱਠੇ। ਹਾਂ ਵੀ ਚਾਚਾ ਸੁਣਾ, ਵਾਹ ਵਾਹ ਏ।
ਸ਼ੁਕਰ ਹੈ ਮਾਲਕ ਦਾ ਜੀ, ਤੂੰ ਸੁਣਾ।
ਹਾਂ, ਸ਼ੁਕਰ ਅੱਲਾ, ਠੀਕ।
ਸੁਪਨਾ ਹੀ ਹੋ ਗਿਆ ਹੈ, ਸਾਲਗਿਰਾ ਖਾ ਕੇ।
ਯਾਰ ਹੁਣ ਸਾਲਗਿਰਾ ਵੀ ਜ਼ਰੂਰੀ ਸੀ, ਪਰ ਮੇਰਾ ਪੇਪਰ ਵੀ ਜ਼ਰੂਰੀ ਸੀ।
ਸਰ ਜੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ
ਬਾਰਿਸ਼ ਦਾ
ਜੀ।
ਕਿ ਤੁਹਾਡੇ ਕੋਲ ਕਣਕ ਦੀ ਦਸ ਪਈ ਹੈ ਹੈ
ਕੀ
ਲਓ ਜੀ, ਚਾਚੇ ਨੂੰ ਜ਼ਰੂਰਤ ਪੈ ਗਈ ਲੱਗਦਾ ਕਣਕ ਦੀ। ਦੱਸੋ ਯਾਰ ਦੋਧੀ ਸਾਹਿਬ।
ਮੈਂ ਵੀ ਕਿੰਨੀ ਲੈਣੀ?
ਲਓ ਜੀ ਚਾਚਾ, ਤੇਰਾ ਕੰਮ ਬਣ ਗਿਆ ਜੀ।
ਤਿੰਨ ਕੁ ਮਣ ਦੇ ਚਾ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। Welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਦਿਨ 'ਚ ਤੇ ਅੱਜ ਦੇ ਨਵੀਂ vlog 'ਚ। ਤੇ ਜਿੱਦਾਂ ਆਪਾਂ ਪਤਾ ਤੁਹਾਨੂੰ, ਤੇ ਅੱਜ ਦੀ ਜਿਹੜੀ ਆਪਣੀ ਰੁਟੀਨ ਹੋ ਗਈ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਤੇ ਆਪਣੇ ਕੋਲੇ ਅੱਜ ਮੌਸਮ ਹੋਇਆ ਖਰਾਬ, ਆਹ ਦੇਖ ਲਓ ਬੱਦਲ ਬਣੇ ਆ ਤੇ ਸਵੇਰ ਸਵੇਰ ਪਈ ਹਲਕੀ ਫੁਲਕੀ ਬਾਰਿਸ਼। ਤੇ ਅੱਗੇ ਵੀ ਦੱਸਿਆ ਉਹਨਾਂ ਨੈਟ ਤੇ ਕਿ ਬਾਰਿਸ਼ ਹੋਰ ਪੈਣੀ ਆ। ਤੇ ਆਪਾਂ ਕਿਉਂਕਿ ਹੁਣ ਆਪਦਾ ਟਾਈਮ ਜਿਹੜਾ ਨਾ ਥੋੜਾ ਕੀਤਾ ਚੇਂਜ, ਆਪਾਂ ਹੁਣ ਪੱਠੇ ਵੱਢਾਂਗੇ ਪਹਿਲੇ, ਬਾਅਦ ਚ ਆਪਣਾ ਪੱਠੇ ਪੁੱਠੇ ਪਾਉਣੇ ਆ। ਪਹਿਲੇ ਵੱਢਣੇ ਆ ਸਭ ਤੋਂ ਪਹਿਲੇ ਪੱਠੇ। ਤੇ ਆਜੋ, ਚਾਚੇ ਦਾ ਬੰਦਾ ਤਾਂ ਭਾਈ ਅੱਜ ਵੱਢ ਲਿਆ ਉਹਨਾਂ ਟਾਈਮ ਨਾਲ ਕਮਾਦ, ਤੇ ਆਪਣੇ ਬੰਦੇ ਗਏ ਹੋਏ ਆ ਜਵੀ ਵੱਲੇ ਤੇ ਮੇਰੀ ਡਿਊਟੀ ਉਹਨਾਂ ਲਾਈ ਆ ਕਿ ਭਾਈ ਤੂੰ ਚੱਲ ਤੇ ਵੱਢ ਪੱਠੇ ਹੁਣ। ਤੇ ਮੈਂ ਪਹੁੰਚ ਗਿਆ ਹੁਣ ਪੱਠਿਆਂ 'ਚ ਤੇ ਵੱਢਣੇ ਆ ਹੁਣ ਪੱਠੇ। ਤੇ ਜੁੜ ਕੇ ਰਹਿਣਾ ਤੇ vlog ਵੇਖਣਾ ਜ਼ਰੂਰ ਆ। ਲਓ ਜੀ, ਟਾਈਮ ਹੋ ਗਿਆ ਆਪਣਾ ਹੁਣ ਪੱਠੇ ਪਾਉਣ ਦਾ ਤੇ ਚਾਚੇ ਹੋਣੀ ਪਾਉਂਦੇ ਨੇ ਪੱਠੇ। ਹਾਂ ਵੀ ਚਾਚਾ ਸੁਣਾ, ਵਾਹ ਵਾਹ ਏ।
ਸ਼ੁਕਰ ਹੈ ਮਾਲਕ ਦਾ ਜੀ, ਤੂੰ ਸੁਣਾ।
ਹਾਂ, ਸ਼ੁਕਰ ਅੱਲਾ, ਠੀਕ।
ਸੁਪਨਾ ਹੀ ਹੋ ਗਿਆ ਹੈ, ਸਾਲਗਿਰਾ ਖਾ ਕੇ।
ਯਾਰ ਹੁਣ ਸਾਲਗਿਰਾ ਵੀ ਜ਼ਰੂਰੀ ਸੀ, ਪਰ ਮੇਰਾ ਪੇਪਰ ਵੀ ਜ਼ਰੂਰੀ ਸੀ।
ਹੂੰ।
ਫਿਰ ਪੇਪਰ ਦੇ ਕੇ ਤੇ ਮੈਂ ਫਿਰ ਕੱਲ ਸ਼ਾਮੀ ਆ ਗਿਆ।
ਨਹੀਂ ਜੀ,
ਕੀ ਹੋਇਆ?
ਸਾਲਗਿਰਾ ਖਾਣਾ ਜ਼ਰੂਰੀ ਸੀ, ਪੇਪਰ ਦੀ ਮਜਬੂਰੀ ਸੀ।
ਚਲੋ ਜੋ ਕੁਛ ਸਮਝ ਲਾ, ਕੰਮ ਦੋਵੇਂ ਜ਼ਰੂਰੀ ਸੀ,
ਪੇਪਰ ਦੀ ਮਜਬੂਰੀ ਸੀ।
ਕੰਮ ਦੋਵੇਂ ਜ਼ਰੂਰੀ ਸੀ। ਲਓ ਜੀ, ਹੁਣ
ਸਾਲ ਦਾ ਨਾ ਸਾਲਗਿਰਾ ਖਾਣਾ ਜ਼ਰੂਰੀ ਸੀ, ਪੇਪਰ ਦੀ ਮਜਬੂਰੀ ਸੀ।
ਪੱਠੇ ਤਕਰੀਬਨ ਪੈ ਗਏ ਨੇ ਤੇ ਬੰਨ੍ਹਦੇ ਆ ਮਾਲ ਡੰਗਰ ਉੱਤੇ।
ਕੈਚ ਕਰ ਆਂਡਾ।
ਚਾਚਾ ਵੀ ਆ ਗਿਆ ਪੱਠਿਆਂ ਨੂੰ ਤੇ ਵੱਢਣ ਦਿਆ ਅੱਜ। ਤੇ ਛੋਟਾ ਭਰਾ ਵੀ ਆ, ਉਹ ਲੈ ਆਇਆ ਟਰੈਕਟਰ। ਚਾਚੇ ਹੋਣੀ ਨਾਲ ਜਵੀ ਵੱਢ ਕੇ ਆ ਗਏ ਨੇ ਤੇ ਹੁਣ ਆਪਣੇ ਨਾਲ ਵੱਢਣਗੇ ਪੱਠੇ। ਤੇ ਪੱਠੇ ਪੁੱਠੇ ਮਾਲ ਡੰਗਰ ਨੂੰ ਪਾ ਆਏ ਆ। ਤੇ ਚਾਚਾ ਕਹਿੰਦਾ ਹੁਣ ਮੈਨੂੰ ਦਿਖਾ ਦਾਤਰ। ਦਾਤਰ ਅਸੀਂ ਕੀਤਾ ਸੈੱਟ ਥੋੜਾ ਜਿਹਾ, ਚਾਚਾ ਟਰਾਈ ਲੈਣ ਦਿਆ।
ਬੱਦਲ ਵੀ ਬਣਿਆ, ਇਸੇ ਲਈ ਅੱਜ ਆਏ ਆ ਟਾਈਮ ਨਾਲ ਕਿ ਬਾਰਿਸ਼ ਤੋਂ ਪਹਿਲੇ ਪਹਿਲੇ ਜਿਹੜਾ ਨਾ ਆਪਦਾ ਹੀ ਕੰਮ ਆ ਪੱਠਿਆਂ ਵਾਲਾ ਨਿਬੇੜ ਲਈਏ, ਕਿਉਂਕਿ ਟਰੈਕਟਰ ਪੱਠਿਆਂ ਦੇ ਵਿੱਚ ਲਿਆਉਣਾ ਤੇ ਟੋਏ ਪਾ ਦਿੰਦਾ ਟਰੈਕਟਰ। ਲਓ ਜੀ, ਪੱਠੇ ਲਾਏ ਆਪਾਂ ਲੱਦ ਲੱਦ ਲੁੱਦ ਕੇ ਪੱਠੇ ਤੇ ਹੁਣ ਚੱਲਦੇ ਆ ਡੇਰੇ ਤੇ, ਕਿਉਂਕਿ ਹੁਣ ਟਾਈਮ ਹੋਣ ਵਾਲਾ ਆਪਣਾ ਚਵਾਈ ਦਾ ਤੇ ਹੁਣ ਕਰਦੇ ਆਪਾਂ ਚਵਾਈ ਸ਼ੁਰੂ। ਤੇ ਜ਼ਮੀਨ ਗਿੱਲੀ ਆ ਤਾਂ ਯਾਰ ਸਕੂਨ ਸਕੂਨ ਨਾਲ ਲਈ ਜਾਂਦੇ ਆ ਭਰਾ ਛੋਟਾ। ਤੇ ਆਪਣੀ ਜਿਹੜੀ ਡਿਊਟੀ ਅੱਜ ਬੜੀ ਸਖਤ ਸੀ, ਚਾਚਾ ਕਿਉਂਕਿ ਆਪਣੇ ਡੇਰੇ ਤੇ ਚਲ ਗਿਆ ਸੀ ਤੇ ਆਪ ਹੀ ਵੱਢੇ ਆ ਹੁਣ ਤੇ ਆਪ ਹੀ ਲੱਦੇ ਆ। ਤੇ ਹੁਣ ਚੱਲਦੇ ਆ ਡੇਰੇ ਤੇ। ਸਾਡਾ ਹੋ ਗਿਆ, ਹੁਣ ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਤੇ ਅੱਜ ਨਵਾਉਣਾ ਨਹੀਂ ਕਿਉਂਕਿ ਅੱਜ ਠੰਡ ਹੈਗੀ ਆ ਤੇ ਇਹਨਾਂ ਨੂੰ ਵਾੜਦੇ ਆ। ਆਪਣਾ ਟਾਈਮ ਹੋ ਗਿਆ ਚਵਾਈ ਦਾ ਤੇ ਡੰਗਰ ਡੁੰਗਰ ਬੰਨਣੇ ਆ ਤੇ ਮੱਝਾਂ ਮੁੱਝਾਂ ਹਟਾਉਣੇ। ਆ ਯਾਰ, ਤੂੰ ਆਪਦਾ ਘਰ ਭੁੱਲ ਗਿਆ ਅੱਜ। ਇਹ ਕੀ ਬਾਲਾਂ ਵਾਲੀ ਸ਼ੈ ਖਾਧੀ ਜਾਨਾ ਯਾਰ? ਥੱਕ ਗਿਆ ਲੱਗਦਾ ਤੂੰ। ਨਹੀਂ ਯਾਰ, ਭੁੱਲ ਗਿਆ ਘਰ ਆਪਦਾ ਤੂੰ ਅੱਜ। ਲਓ ਜੀ, ਸਾਡਾ ਦੁੱਧ ਹੀ ਜਿਹੜਾ ਨਾ ਟਾਈਮ ਦਾ ਪਾਬੰਦ ਨਹੀਂ ਅੱਜ ਕੱਲ੍ਹ ਦੇ ਵਿੱਚ, ਪਾਬੰਦ ਕੋਈ ਨਹੀਂ ਚਾਚਾ।
ਟਾਈਮ ਦਾ ਪਾਬੰਦ।
ਦੁੱਧ ਆ ਸ਼ਾਪਰ ਚ ਕੀ ਪਾਇਆ ਅੱਜ?
ਬਰਸਾਤੀ।
ਬਰਸਾਤੀ।
ਸਰ ਜੀ, ਸਭ ਤੋਂ ਪਹਿਲਾਂ ਤੁਸੀਂ ਸਰ ਜੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ
ਬਾਰਿਸ਼ ਦਾ ਕਰ ਬਾਰਿਸ਼ ਦਾ ਕਰ।
ਜੀ।
ਕਿ ਤੁਹਾਡੇ ਕੋਲ ਕਣਕ ਦੀ ਦਸ ਪਈ ਹੈ ਹੈਂ?
ਕੀ?
ਲਓ ਜੀ, ਚਾਚੇ ਨੂੰ ਜ਼ਰੂਰਤ ਪੈ ਗਈ ਲੱਗਦਾ ਕਣਕ ਦੀ। ਦੱਸੋ ਯਾਰ ਦੋਧੀ ਸਾਹਿਬ।
ਹੈਗੀ, ਕਿੰਨੀ ਲੈਣੀ?
ਲਓ ਜੀ ਚਾਚਾ, ਤੇਰਾ ਕੰਮ ਬਣ ਗਿਆ ਜੀ।
ਤਿੰਨ ਕੁ ਮਣ ਦੇ ਚਾ।
ਕੀ ਭਾਅ ਦੇਣੀ?
ਜੋ ਭਾਅ ਚੱਲਦਾ ਪਿਆ
ਕੀ ਭਾਅ ਚੱਲਦਾ, ਦੱਸ।
ਪੰਜੀ ਛੱਬੀ ਸੌ ਚੱਲਣ ਦਿਆ ਹੈ।
ਚਾਰ ਹਜ਼ਾਰ ਚਾਰ ਹਜ਼ਾਰ।
ਹੈਂ? ਚਾਰ ਹਜ਼ਾਰ, ਚਲ ਚਾਰ ਲੈ ਲਈ।
ਬਸ ਠੀਕ ਹੈ, ਸਹੀ ਹੈ ਦੋਧੀਆ, ਸਹੀ ਕੰਮ ਲਾਇਆ ਜੀ।
ਹੈਂ?
ਜ਼ਿਮੀਂਦਾਰਾਂ ਦੀ ਕਣਕ ਏਡੀ ਜਲਦੀ ਹੋ ਵੀ ਗਈ ਚਾਰ ਹਜ਼ਾਰ ਦੀ।
ਜੇ ਛੱਬੀ ਸੌ ਹੁੰਦਾ ਤਾਂ ਫਿਰ ਤਾਂ ਜ਼ਿਮੀਂਦਾਰ ਕੀ ਪਾਣੀ ਲਾਉਂਦੇ।
ਨਹੀਂ, ਮਜ਼ਾਕ ਨਹੀਂ।
ਆਹੋ।
ਅੱਲਾ ਝੱਗ ਲਾ ਮੈਂ ਪਾਉਣਾ।
ਇਹ ਵੀ ਸਹੀ ਹੈ, ਚਲੋ ਸਾਲ ਬਾਅਦ ਕਣਕ ਚਾਰ ਹਜ਼ਾਰ ਦੀ।
ਉਹ ਜੀ ਆਪਾਂ ਝੱਗ ਲਾ ਲੈਣੀ ਸੀ ਤੇ ਕੰਮ ਹੋ ਜਾਣਾ।
ਲੈ ਵੀ ਦੋਧੀ ਮਿਲਣ ਦੇ ਆ ਦੁੱਧ ਆਪਣਾ ਚੋਇਆ ਗਿਆ ਸਾਰਾ ਹੀ।
ਅਰੇ ਉਹ ਸਹੀ ਗੱਲ, ਹੱਸ ਪਰ ਦੀ ਗੱਲ ਵੱਖਰੀ ਨਹੀਂ ਕੋਈ।
ਯਾਰ ਚਾਚਾ, ਜਦੋਂ ਆਖਣ ਦੇ ਲੈ ਦੁੱਧ ਆਹ ਕਰੀ ਜਾਂਦੇ ਆ ਯਾਰ, ਰੁੜੀ ਜਾਂਦੇ ਆ ਸਾਰਾ ਹੀ।
ਇੰਨਾ ਦੁੱਧ ਬਣਾਉਣ ਲੱਗਾ ਘੰਟਾ ਲੱਗਦਾ ਹੈ।
ਚੱਲ ਚੱਲ ਚੱਲ, ਹੋ ਸਿੱਧਾ ਹੋ।
ਹਾਂਜੀ,
ਘੰਟਾ ਲੱਗਦਾ ਹੈ।
ਚਲੋ ਇੱਕ ਦੋਧੀ ਦਾ ਵੀ ਫਾਇਦਾ ਹੋ ਗਿਆ। ਚਲੋ ਚਾਚੇ ਨੂੰ ਕਣਕ ਤੇ ਲੱਭ ਗਈ ਕਿ ਨਹੀਂ? ਚਾਚਾ ਵਿਚਾਰਾ ਨਾ ਦੋ ਮਹੀਨੇ ਹੋ ਗਏ ਧੱਕੇ ਖਾਂਦੇ ਆ ਕਣਕ ਪਰੋਂ, ਤੇ ਚਾਚੇ ਨੂੰ ਲੱਭ ਗਈ ਕਣਕ।
ਹਾਂ, ਚਾਚੇ ਨੂੰ ਕਹਿੰਦਾ ਚਾਰ ਹਜ਼ਾਰ ਤੋਂ ਤਾਂ ਰੇਟ ਨਿਕਲਣਾ ਹੈ ਕਣਕ ਦਾ ਕੇ।
ਉਹ ਨਹੀਂ ਗੱਲ ਹਾਲੇ ਕੋਈ
ਉਹ ਨਹੀਂ ਦੋਧੀ ਸਾਹਿਬ, ਅਠਾਈ ਸੌ ਰੁਪਿਆ ਰੇਟ ਮਰ ਕੇ ਅਠਾਈ ਸੌ ਤੱਕ ਕਣਕ ਵਿਕਣੀ ਯਾਰ ਕਿ ਜੇ ਵਿਕੀ ਤਾਂ।
ਤੁਸੀਂ ਤੁਸੀਂ ਸੌਦਾ ਕਰ ਲਓ ਨਾ,
ਉਹ ਰੱਸਾ ਸਵਾਰਾ ਕਰ,
ਹੂੰ
ਤੁਸੀਂ ਕਰ ਲਓ ਸੌਦਾ, ਤੁਹਾਡਾ ਮੁਨਾਫਾ ਹੋ ਜਾਏਗਾ। ਤੁਸੀਂ ਸੌਦਾ ਕਰ ਲਓ,
ਇਹ ਰੱਸਾ ਥੱਲੇ ਕਰ।
ਕਰਨੇ ਸੌਦਾ ਤੇਰੇ ਨਾਲ।
ਕਰ ਲਓ, ਲੈ ਲਓ ਕੋਈ ਦਸ ਪੰਜ ਪੰਜ ਹਜ਼ਾਰ ਦੀ ਕਾਪੀ ਤੇ ਕਣਕ ਮੈਂ ਤਾਂ ਮੇਰੀ ਹੋ ਗਈ।
ਅੱਛਾ
ਮੈਂ
ਨਹੀਂ, ਐਡੀ ਜਲਦੀ ਤੇਰੀ ਨਹੀਂ, ਸਾਰੀ ਸਿਆਲ ਪਾਣੀ ਲਾ ਛੱਡਿਆ ਤੇ ਤੂੰ ਮਿੰਟ ਚ ਕਹਿਣਾ ਮੇਰੀ ਕਣਕ। ਤੂੰ ਤਾਂ ਫਿਰ ਵੀ ਤੇ- ਤੇਰਾ ਤਾਂ ਹੱਕ ਬਣਾ, ਤੂੰ ਤਾਂ ਇੱਕ ਪਾਣੀ ਉੱਤੇ ਖਲੋ ਕੇ ਨਹੀਂ ਲਾਇਆ।
ਆਪ ਤੂੰ ਤਿੰਨ ਮਣ ਦੇਣੀ ਏ, ਕਿਉਂ ਬਈ? ਆਪ ਤੂੰ ਤਿੰਨ ਮਣ ਦੇਣੀ ਏ ਤੇ ਅਠੱਤੀ ਸੌ ਰੁਪਇਆ ਤੂੰ ਮੰਗਦਾ,
ਤੂੰ ਪਾਣੀ, ਹਾਂਜੀ, ਖਲੋ ਕੇ ਪਾਣੀ ਵੀ ਨਹੀਂ ਲਾਇਆ। ਸਾਡਾ ਹੱਕ ਬਣਦਾ ਸਗੋਂ ਕਣਕ ਤੇਰੇ ਕੋਲ ਲੈਣ ਦਾ।
ਅੱਛਾ ਜੀ, ਲਓ ਲਿਆਓ ਰੇ।
ਆਹੋ,
ਕਿਉਂ ਬਈ?
ਮੈਂ ਅਠਾਈ ਸੌ ਕਿਹਾ ਹੀ ਨਹੀਂ।
ਹਾਂ, ਆਪ ਤੂੰ ਤਿੰਨ ਮਣ ਦੇਣੀ
ਪੰਜੀ ਸੌ ਨਾਲ ਹਿਸਾਬ ਲੈ ਲਾ, ਚੁਕਾ ਦੇ ਜਿੰਨੀ ਵੀ।
ਤੁਸੀਂ ਅਠਾਈ
ਤੇ ਅਠੱਤੀ ਸੌ
ਨਗਦ
ਸੌ ਲਵੋ,
ਮੰਗਣ ਡਿਆ ਹੈ।
ਨਗਦ, ਭਾਵੇਂ ਮੈਨੂੰ ਆ ਮੋਬਾਈਲ ਵੇਚ ਕੇ ਪੈਸੇ ਨਾ ਦੇਣੇ ਪੈਣ ਤੈਨੂੰ, ਪੈਸੇ ਦੇਣਾ, ਲੱਖ ਰੁਪਇਆ ਚੁੱਕ ਨਹੀਂ ਨਗਦ ਸਾਰੀ ਕਣਕ।
ਤੁਸੀਂ ਅਠਾਈ ਸੌ ਲਵੋ। ਨਹੀਂ ਨਹੀਂ, ਤੁਸੀਂ ਪੰਜ ਲੱਖ ਚੁੱਕੋ ਸਰ।
ਬਕਾਇਆ ਜਦੋਂ ਕਣਕ ਦਾ ਟਾਈਮ ਆਏਗਾ ਤੇਰੇ ਕੋਲ ਲਵਾਂਗੇ, ਜਾ। ਠੀਕ ਹੈ,
ਇਹਦੀ ਵੀਡੀਓ ਲਾਇਆ ਵਿੱਚ।
ਬਿਆਨਾ ਤੈਨੂੰ ਲੱਖ ਰੁਪਇਆ ਦਿੰਨੇ ਆ ਤੇ ਚੁਕਾ ਦੇ ਕਣਕ ਸਾਨੂੰ। ਕਿਉਂ ਵੀ ਚਾਚਾ?
ਹਾਂ, ਲੱਭ ਕਿਸੇ ਪਾਸੇ
ਹਾਂ ਹਾਂ, ਮੈਂ ਵੇਖ ਲਾ।
ਪਤਾ ਕਰ ਕੇ ਮੈਨੂੰ ਦੱਸੀ ਆ।
ਕੀ ਕਰੂੰ ਲੈ ਮੈਂ?
ਹਾਂ
ਹਾਂ,
ਕੀ ਰੇਟ ਦੇਣਾ ਪਾ
ਯਾਰ, ਜੋ ਚੱਲਦਾ ਪਿਆ ਤੂੰ ਪਾਸੋਂ ਪੁੱਛ ਦੇ।
ਲੈ ਦੱਸ। ਪੈਂਤੀ ਸੌ ਦੇ ਦੇ।
ਹੈਂ?
ਉਹ ਨਹੀਂ ਭਰਾ, ਪੈਂਤੀ ਸੌ ਨੂੰ ਰੁਪਈਆ ਵੱਧ ਸਵਾ ਤੈਨੂੰ ਦੇਣਾ ਤੇਈ ਸੌ ਰੁਪਈਆ
ਫੇਰ ਨਹੀਂ ਜੀ ਹੈਗੀ, ਫੇਰ ਮੁੱਕੀ ਜੀ।
ਦੇਗਾ, ਦੇਗਾ ਤੂੰ।
ਆ ਨਹੀਂ ਮਜ਼ਾਕ ਨਹੀਂ ਯਾਰ, ਪਤਾ ਕਰੀ।
ਓ ਜੀ ਗਿੱਲ ਸਾਹਿਬ, ਕੀ ਹਾਲ ਚਾਲ ਹੈ?
ਬਿਸਮਿੱਲਾ ਜੀ ਜਨਾਬ, ਠੀਕ ਠਾਕ ਜੀ, ਜਾ ਰਹੇ ਜੀ, ਜਾ।
ਲਾ ਗਿੱਲ ਸਾਹਿਬ ਚੱਲੇ ਨੇ ਜੀ ਆਦੀ ਲੈਮੋਜ਼ੀਨ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਮਾਲ ਡੰਗਰ ਕਰਕੇ ਆਪਾਂ ਅੰਦਰ ਤੇ ਹੋ ਗਏ ਆ ਵਿਹਲੇ। ਟੋਟਲ ਜਿਹੜਾ ਮਾਲ ਆਪਾਂ ਸਾਰਾ ਉਹ ਅੰਦਰ ਕਰ ਦਿੱਤਾ, ਕਿਉਂਕਿ ਸ਼ਾਮ ਨੂੰ ਬਾਰਿਸ਼ ਬੁਰਿਸ਼ ਪਈ ਹੈ ਤੇ ਸ਼ਾਮ ਨੂੰ ਜਿਹੜਾ ਨਾ ਰਾਤ ਠੰਡ ਆ। ਤੇ ਗਿੱਲ ਸਾਹਿਬ ਵੀ ਚੱਲੇ ਨੇ ਭਾਜੀ ਘਰ।
ਹਾਂਜੀ, ਜਾ ਰਹੇ ਹਾਂ ਜੀ, ਜਾ ਰਹੇ ਹਾਂ ਜੀ, ਅੱਲਾ ਦੇ ਸਪੁਰਦ।
ਜਾਓ ਜੀ, ਅੱਲਾ ਸਪੁਰਦ ਜੀ, ਵੱਢੋ ਪੱਠੇ। ਬਿਲਕੁਲ। ਤੇ ਸ਼ਾਮ ਦੀਆਂ ਅਜ਼ਾਨਾਂ ਵੀ ਹੋਣਦੀਆਂ ਨੇ ਤੇ ਆਪਾਂ ਕਰਦੇ ਇੱਥੇ vlog the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ vlog 'ਚ।